ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਦੇ ਤੀਸਰੇ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਹੜ੍ਹ ਪੀੜਤਾਂ ਦੀ ਮਦਦ ਲਈ ਅਜਨਾਲਾ ਪਹੁੰਚੇ। ਇਸ ਮੌਕੇ ਉਹਨਾਂ ਕਿਹਾ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਤਦ ਤੋਂ ਕਾਰ ਸੇਵਾ ਸਰਹਾਲੀ ਸਾਹਿਬ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਹੜ੍ਹਾਂ ਦਾ ਪਾਣੀ ਘਟਣ ਤੋਂ ਬਾਅਦ ਵੀ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਜਾਵੇ।
ਇਸ ਵਕਤ ਸਾਡੇ ਕੋਲ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਸੱਤ ਅੱਠ ਦਿਨ ਤੋਂ ਲਗਾਤਾਰ ਨਿਰੰਤਰ ਇੱਥੇ ਸੇਵਾਵਾਂ ਚੱਲ ਰਹੀਆਂ ਨੇ। ਬਾਬਾ ਜੀ, ਦੇਖਿਆ ਜਾਵੇ ਇਸ ਏਰੀਆ ਦੇ ਵਿੱਚ ਤਕਰੀਬਨ ਕਾਫੀ ਨੁਕਸਾਨ ਹੋ ਚੁੱਕਾ ਹੈ। ਆਪ ਜੀ ਵੱਲੋਂ ਤਿੰਨ ਤੋਂ ਚਾਰ ਅਗਨਬੋਰਡ ਵੀ ਭੇਜੇ ਗਏ ਆ, ਲਗਾਤਾਰ ਸੇਵਾਵਾਂ ਚੱਲ ਰਹੀਆਂ ਨੇ, ਇਸ ਬਾਰੇ ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਆਪ ਸਭ ਸੰਗਤਾਂ ਜਾਣਦੇ ਹੀ ਹੋ ਕਿ ਜਦੋਂ ਤੋਂ ਹੜ੍ਹ ਆਇਆ, ਸੰਪਰਦਾਇ ਨਿਰੰਤਰ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ। ਉਹ ਭਾਵੇਂ ਬੇੜੀ ਰੂਪ 'ਚ ਹੋਵੇ, ਲੰਗਰ ਰੂਪ 'ਚ ਹੋਵੇ ਜਾਂ ਬੰਨ ਰੋਕਣ ਦੇ ਜਿੱਥੇ ਢਾਹ ਲੱਗ ਰਹੀ ਆ, ਨਿਰੰਤਰ ਜਿਹੜੀਆਂ ਸੇਵਾਵਾਂ ਸਾਰੇ ਥਾਵਾਂ 'ਤੇ ਚੱਲ ਰਹੀਆਂ। ਉਹ ਸਭਰਾਵਾਂ ਦੀ ਗੱਲ ਲੈ ਲਓ, ਮੁੱਠਿਆਂ ਦੀ ਗੱਲ ਲੈ ਲਓ, ਦਾਰੇਵਾਲ ਦੀ ਗੱਲ ਲੈ ਲਓ, ਬਾਊਪੁਰ ਦੀ ਗੱਲ ਲੈ ਲਓ, ਅਜਨਾਲੇ ਦੀ, ਡੇਰਾ ਬਾਬਾ ਨਾਨਕ ਦੀ, ਸਾਰੇ ਥਾਂ ਸੰਗਤਾਂ ਜਿਹੜੀਆਂ ਨਿਰੰਤਰ ਸੇਵਾਵਾਂ ਨਿਭਾ ਰਹੀਆਂ। ਇਸ ਤਰ੍ਹਾਂ ਤੇ ਅਸੀਂ ਇੱਥੇ ਵੇਖਿਆ ਹੀ ਆ ਗਰਾਊਂਡ ਲੈਵਲ ਦੇ ਉੱਤੇ ਵੀ ਬਹੁਤ ਜ਼ਿਆਦਾ ਪਾਣੀ ਆਇਆ ਸੀ ਤੇ ਜਿਹੜੀਆਂ ਸੰਗਤਾਂ ਸੀ ਇਸ ਇਲਾਕੇ ਤੋਂ ਸਰਹਾਲੀ ਵੀ ਜਾਂਦੀਆਂ, ਬਹੁਤ ਸਾਰੇ ਪਿੰਡਾਂ ਦੀਆਂ ਸੰਗਤਾਂ। ਸੋ ਸੰਗਤਾਂ ਦੀ ਬੇਨਤੀ ਨੂੰ ਮੁੱਖ ਰੱਖ ਕੇ ਇੱਥੇ ਸੰਪਰਦਾਇ ਨੂੰ ਜਿਹੜਾ ਲੰਗਰ ਚਾਲੂ ਕੀਤਾ ਗਿਆ, ਇਹਦੇ ਬੇੜੀਆਂ ਜਿਹੜੀਆਂ ਪ੍ਰੋਵਾਈਡ ਕੀਤੀਆਂ ਗਈਆਂ ਵੀ ਜਿੱਥੇ ਜਿੱਥੇ ਲੋੜ ਸੀ, ਜਿਸ ਤਰ੍ਹਾਂ ਕਿਸੇ ਨੂੰ ਉੱਥੋਂ ਲਿਆਉਣਾ ਸੀ ਘਰ ਤੋਂ, ਡਾ- ਹਸਪਤਾਲ ਪਹੁੰਚਾਉਣਾ ਸੀ ਜਾਂ ਹੋਰ ਘਰਾਂ ਦੀਆਂ ਜ਼ਰੂਰਤਾਂ ਹੁੰਦੀਆਂ, ਉਹਨਾਂ ਵਾਸਤੇ ਸੰਗਤਾਂ ਜਿਹੜੀਆਂ ਇੱਥੇ ਨਿਰੰਤਰ ਆਪਣਾ ਪੜਾਅ ਬਣਾ ਕੇ ਬੈਠੀਆਂ ਸੀ। ਉਹ ਸਾਡੇ ਸਿੰਘ ਜਿਹੜੇ ਸੇਵਾਵਾਂ ਨਿਭਾ ਹੀ ਰਹੇ ਆ। ਸੋ ਵਾਹਿਗੁਰੂ ਕਿਰਪਾ ਕਰੇ। ਮੈਂ ਤਾਂ ਇਹ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਆਪਸੀ ਮਤਭੇਦ ਭੁਲਾ ਕੇ ਰਲ ਮਿਲ ਕੇ ਜਿਹੜੀ ਇਹ ਵਿਪਤਾ ਦੀ ਘੜੀ ਵਿੱਚ ਆਪਾਂ ਜਿਹੜੇ ਬੰਦੇ ਆ ਜਿਨ੍ਹਾਂ ਦਾ ਨੁਕਸਾਨ ਪਰਿਵਾਰਾਂ ਦਾ ਆਰਥਿਕ ਪੱਖ ਤੋਂ ਹੋਇਆ, ਆਪਾਂ ਉਹਨਾਂ ਦੀ ਮਦਦ ਕਰੀਏ। ਜਿਨ੍ਹਾਂ ਦੀ ਗੱਲ ਨੂੰ ਵੇਖੋ, ਜ- ਹੁਣ ਦਰਿਆਵਾਂ ਦੇ ਪਾਣੀ ਵੀ ਲੱਥ ਜਾਣੇ ਆ, ਦਰਿਆ ਬੰ- ਵੱਝ ਵੀ ਜਾਣੇ ਆ, ਪਰ ਉਸ ਤੋਂ ਬਾਅਦ ਮੁੜ ਕੇ ਇਹ ਜਿਹੜੀ ਜ਼ਮੀਨ ਆ ਇਸ ਨੂੰ ਬੀਜਣਾ ਇੱਕ ਵੱਡਾ ਚੁਣੌਤੀ ਹੁੰਦੀ ਆ। ਇਹਦੇ ਜਿਹੜੀ ਰੇਤਾ ਪੈ ਗਈ ਜਾਂ ਹੋਰ ਆਣ ਕੇ ਗਾਰ ਗੂਰ ਪੈ ਗਈ, ਇਹਨੂੰ ਕੱਢਣਾ। ਤੇ ਹੁਣ ਆਪਾਂ ਸਾਰੇ ਹੀ ਭੱਜੇ ਫਿਰਦੇ ਆ, ਵੇਖਣ ਚ ਆਉਂਦਾ ਵੀ ਉਸ ਤੋਂ ਬਾਅਦ ਜਦੋਂ ਇਹ ਪਾਣੀ ਲੱਥ ਜਾਂਦੇ ਆ, ਆਪਾਂ ਸਾਰੇ ਘਰੋਂ ਘਰੀ ਬਹਿ ਜਾਂਦੇ ਆ। ਜਿਸ ਤਰ੍ਹਾਂ ਆਪਾਂ ਦਰਖਤ ਲਗਾ ਲਗਾ ਲਈਏ, ਉਹਨਾਂ ਦਾ ਪਾਲਣ ਪੋਸ਼ਣ ਨਾ ਕਰੀਏ ਤਾਂ ਦਰਖਤ ਹੁੰਦਾ ਨਹੀਂ, ਬਹੁਤ ਘੱਟ ਹੁੰਦੇ ਆ। ਇਸ ਤਰ੍ਹਾਂ ਆਪਾਂ ਇਹਨਾਂ ਜੇ ਬਾਂਹ ਫੜੀਏ ਤਾਂ ਮਹਾਰਾਜ ਕਿਰਪਾ ਨਾਲ ਫੜ ਕੇ ਰੱਖੀਏ, ਇਹਨਾਂ ਦੀ ਮਦਦ ਕਰੀਏ ਤਾਂ ਕਿ ਜ਼ਮੀਨਾਂ ਵੀ ਆਪਣੀਆਂ ਪੱਧਰੀਆਂ ਕਰਕੇ ਬੀਜ ਸਕਣ। ਸੋ ਵਾਹਿਗੁਰੂ ਕਿਰਪਾ ਕਰੇ, ਜਿਹੜਾ ਇਹ ਸਮਾਂ ਜਿਹੜਾ ਔਖਾ ਵਾ, ਇਹ ਸਾਰੇ ਆਪਾਂ ਰਲ ਮਿਲ ਕੇ ਹੀ ਆਪਣਾ ਕੋਈ ਦੁੱਖ ਵੰਡਾ ਕੇ ਹੀ ਇਹਨਾਂ ਨੂੰ ਆਪਾਂ ਸੁਖਾਲਾ ਸਮਾਂ ਲਿਆ ਸਕਦੇ ਹਾਂ।